ਅੱਜ ਕੱਲ੍ਹ ਨਾ ਹਰ ਇੱਕ ਬੰਦਾ ਚਾਹ ਦਾ ਐਡਿਕਟ ਹੋਇਆ ਪਿਆ, ਕੋਈ ਵਿਰਲਾ ਹੀ ਬੰਦਾ ਹੋਊਗਾ ਜਿਹੜਾ ਚਾਹ ਨਹੀਂ ਪੀਂਦਾ ਹੈਗਾ, ਪਰ ਇਹ ਚਾਹ ਦੇ ਨਾਲ ਬਹੁਤ ਸਾਰੇ ਰੋਗ ਲੱਗਦੇ ਪਏ ਨੇ ਤੇ ਇਸ ਦਾ ਕੋਈ ਸੋਲੂਸ਼ਨ ਹੈ?
ਚਾਹ ਦਾ ਸਾਡੇ ਕੋਲ ਸੋਲੂਸ਼ਨ ਹੈਗਾ। ਦੇਖੋ, ਅਸੀਂ ਚਾਹ ਬੰਦ ਕਰਾਉਂਦੇ ਆ ਵੀ ਚਾਹ ਘੱਟ ਪੀਓ, ਚਾਹ ਘੱਟ ਪੀਓ, ਗੈਸ ਬਣਾਉਂਦੀ ਆ ਇਹ, ਅੰਦਰ ਸਾੜਦੀ ਆ, ਹਨਾ?
ਜੀ।
ਅਸੀਂ ਇੱਕ ਚਾਹ ਚੁਸਕੀ ਬਣਾਈ ਆ, ਆਹ ਚਾਹ ਚੁਸਕੀ ਆ। ਇੱਕ ਤਾਂ ਇਹਦੇ ਵਿੱਚ ਗੁੜ ਜਿਹੜਾ ਆਰਗੈਨਿਕ, ਤੁਸੀਂ ਦੂਸਰਾ ਇਹਦੇ ਵਿੱਚ ਇਹ ਦੇਖੋਗੇ ਕਿ ਖਾ ਕੇ ਦੇਖੋ ਇਹਨੂੰ।
ਇਹ ਐਵੇਂ ਖਾਧੀ ਜਾਊਗੀ?
ਹਾਂ ਹਾਂ, ਮਿੱਠਾ ਇਹ। ਮਿੱਠੇ ਦੀ ਜਗ੍ਹਾ ਅਸੀਂ ਇਹ ਵਰਤਦੇ ਹਾਂ, ਚੀਨੀ ਗੁੜ ਨਹੀਂ ਅਸੀਂ ਵਰਤਦੇ, ਅਸੀਂ ਇਹ ਵਰਤਦੇ ਹਾਂ। ਠੀਕ ਹੈ।
ਦੋ ਤਿੰਨ ਚੀਜ਼ਾਂ ਦਾ ਟੇਸਟ ਆ ਰਿਹਾ ਇਹਦੇ 'ਚ।
ਇਹਦੇ ਵਿੱਚ ਤਾਂ ਬਹੁਤ ਆਉਂਦਾ। ਇਹਦੇ ਵਿੱਚ ਤੁਹਾਡੇ ਆ ਦੇਖੋ ਨਾ, ਲਿਸਟ ਬਣੀ ਪਈ ਆ ਇਹਦੀ। ਇਹਦੇ ਵਿੱਚ ਅਸ਼ਵਗੰਧਾ, ਮਜਿਸਟਾ, ਸ਼ਤਾਵਰੀ, ਯਸ਼ਟ ਮਧੂ, ਗੁੜ, ਅਦਰਕ, ਛੋਟੀ ਇਲਾਇਚੀ, ਕਾਲੀ ਮਿਰਚ, ਇੰਨੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਪਾਈਆਂ ਨੇ। ਮਤਲਬ ਜੇ ਇਹ 240 ਗ੍ਰਾਮ ਆ ਤਾਂ 120 ਗ੍ਰਾਮ ਗੁੜ ਆ, 120 ਗ੍ਰਾਮ ਹਰਬਸ ਨੇ। ਜਦੋਂ ਗੁੜ ਬਣਦਾ, ਅਸੀਂ ਉਹਦੇ ਵਿੱਚ ਉਦਾਂ ਹੀ ਉਹ ਚੀਜ਼ਾਂ ਨੂੰ ਉਬਾਲ ਕੇ ਉਹਦੇ ਵਿੱਚ ਸੁੱਟ ਕੇ ਗੁੜ ਬਣਾਉਂਦੇ ਆ ਇਹਦਾ।
ਜੀ।
ਹੁਣ ਇਹ ਜਿਹੜੀ ਚਾਹ ਪੀਣੀ ਆ, ਇੰਨੀਆਂ ਆਈਟਮਾਂ ਜਿੰਨੀਆਂ ਤੁਹਾਨੂੰ ਮੈਂ ਦੱਸੀਆਂ ਨੇ, ਜੇ ਆਪਾਂ ਕਿਸੇ ਨੂੰ ਕਹੀਏ ਵੀ ਆਹ ਅਸ਼ਵਗੰਧਾ ਦਾ ਕੈਪਸੂਲ ਲੈ ਲਾ, ਇਹਦਾ ਲੈ ਲਾ, ਦੂਜਾ ਲੈ ਲਾ, ਮੇਰਾ ਖਿਆਲ ਆ ਤਿੰਨ ਚਾਰ ਕੈਪਸੂਲ ਬਣ ਜਾਣਗੇ।
ਬਿਲਕੁਲ।
ਖਾਊਗਾ ਕੋਈ? ਨਹੀਂ ਖਾਂਦਾ ਕੋਈ ਵੀ। ਅਸੀਂ ਉਹਨੂੰ ਆ ਕਹਿੰਦੇ ਵੀ ਆਹ ਡੱਬਾ ਪੀਆ ਕਰ ਚਾਹ ਦਾ, ਚਾਰ ਦੀ ਬਜਾਏ 10 ਵਾਰੀ ਚਾਹ ਪੀ ਲਾ।
ਦੁੱਧ ਵਾਲੀ ਹੋਈ?
ਨਾਰਮਲ ਚਾਹ ਬਣਾਓ, ਮਿੱਠਾ ਇਹ ਪਾ ਲੈਣਾ।
ਪੱਤੀ ਨਾਲ ਪਾਉਣੀ ਹੈ?
ਪੱਤੀ ਪਾਉਣੀ ਆ ਉਹਦੀ ਮਰਜ਼ੀ ਆ। ਕਈ ਦੁੱਧ ਪੀਂਦੇ ਆ, ਉਹਨੂੰ ਕਹਿਣਾ ਦੁੱਧ 'ਚ ਪਾ ਲਓ, ਪੱਤੀ ਪਾਉਣੀ ਆ ਪੱਤੀ 'ਚ ਪਾ ਲਓ।
ਇਹਦਾ ਕੋਈ ਨੁਕਸਾਨ ਤਾਂ ਨਹੀਂ?
ਫਾਇਦਾ ਦੱਸਦਾ ਮੈਂ ਨਾ। ਜਿਹੜੇ ਕਹਿੰਦੇ ਆ ਵੀ ਅਸੀਂ ਦੋ ਵਾਰੀ ਪੀਂਦੇ ਹਾਂ, ਅਸੀਂ ਕਹਿੰਦੇ ਤੂੰ 10 ਵਾਰੀ ਪੀ। ਹੁਣ ਜਿਹੜਾ ਬੰਦਾ 10 ਵਾਰੀ ਪੀਊਗਾ, 10 ਚਮਚ ਪੀਊਗਾ।
ਬਿਲਕੁਲ।
5 ਚਮਚ ਦਵਾਈ ਦੇ, 5 ਚਮਚ ਗੁੜ ਦੇ ਗਏ ਦਿਨ 'ਚ। ਜੇ 5 ਚਮਚ ਗਏ ਤਾਂ ਇਹਦਾ ਮਤਲਬ ਘੱਟ ਤੋਂ ਘੱਟ 15 ਕੈਪਸੂਲ ਗਏ ਉਹਦੇ ਅੰਦਰ।
ਬਿਲਕੁਲ।
ਕੈਪਸੂਲ ਦੇਣਾ ਵੀ ਨਹੀਂ ਤੇ ਦਵਾਈ ਅੰਦਰ ਵੀ ਜਾਣੀ ਆ। ਇਹਦੇ ਕਿੰਨੇ ਫਾਇਦੇ ਹੋ ਗਏ?
ਹਜ਼ਾਰਾਂ ਫਾਇਦੇ।
ਇਸ ਕਰਕੇ ਉਹ ਚਾਹ ਹੀ ਛੱਡ ਜਾਂਦਾ ਬੰਦਾ।
ਬਿਲਕੁਲ, ਜਿਸ ਨੇ ਚਾਹ ਛੱਡਤੀ ਉਹਦਾ ਸਰੀਰ ਰੋਗਾਂ ਤੋਂ ਮੁਕਤ ਹੋ ਜਾਂਦਾ।
ਇੰਨੀਆਂ ਚੀਜ਼ਾਂ ਨਾਲ ਦੇਖੋ ਨਾ, ਕਿੰਨੀਆਂ ਚੀਜ਼ਾਂ ਅੰਦਰ ਚਲੇ ਗਈਆਂ। ਗਲਾ ਸਾਫ਼ ਇਹਨੇ ਕਰ ਦੇਣਾ ਹੈ, ਕਾਲੀ ਮਿਰਚ ਅੰਦਰ ਚੱਲ ਗਈ, ਬਾਏ ਚੱਕ ਦੇਣੀ ਆ, ਅਸ਼ਵਗੰਧਾ ਚੱਲ ਗਈ, ਉਹਨੇ ਤਾਕਤ ਦੇ ਦੇਣੀ ਆ। ਫਿਰ ਫਾਰਮੈਲਿਟੀ ਦੀ ਫਾਰਮੈਲਿਟੀ ਹੋ ਗਈ ਸਾਰਿਆਂ ਦੀ, ਚਾਹ ਪੀ ਲਈ।
ਅੱਜ ਕੱਲ੍ਹ ਨਾ ਹਰ ਇੱਕ ਬੰਦਾ ਚਾਹ ਦਾ ਐਡਿਕਟ ਹੋਇਆ ਪਿਆ, ਕੋਈ ਵਿਰਲਾ ਹੀ ਬੰਦਾ ਹੋਊਗਾ ਜਿਹੜਾ ਚਾਹ ਨਹੀਂ ਪੀਂਦਾ ਹੈਗਾ, ਪਰ ਇਹ ਚਾਹ ਦੇ ਨਾਲ ਬਹੁਤ ਸਾਰੇ ਰੋਗ ਲੱਗਦੇ ਪਏ ਨੇ ਤੇ ਇਸ ਦਾ ਕੋਈ ਸੋਲੂਸ਼ਨ ਹੈ?
ਚਾਹ ਦਾ ਸਾਡੇ ਕੋਲ ਸੋਲੂਸ਼ਨ ਹੈਗਾ। ਦੇਖੋ, ਅਸੀਂ ਚਾਹ ਬੰਦ ਕਰਾਉਂਦੇ ਹਾਂ ਵੀ ਚਾਹ ਘੱਟ ਪੀਓ, ਚਾਹ ਘੱਟ ਪੀਓ, ਗੈਸ ਬਣਾਉਂਦੀ ਆ ਇਹ, ਅੰਦਰ ਸਾੜਦੀ ਆ, ਹਨਾ?
ਜੀ।
ਅਸੀਂ ਇੱਕ ਚਾਹ ਚੁਸਕੀ ਬਣਾਈ ਆ, ਆਹ ਚਾਹ ਚੁਸਕੀ ਆ। ਇੱਕ ਤਾਂ ਇਹਦੇ ਵਿੱਚ ਗੁੜ ਜਿਹੜਾ ਆਰਗੈਨਿਕ, ਤੁਸੀਂ ਦੂਸਰਾ ਇਹਦੇ ਵਿੱਚ ਇਹ ਦੇਖੋਗੇ ਕਿ ਖਾ ਕੇ ਦੇਖੋ ਇਹਨੂੰ।
ਇਹ ਐਵੇਂ ਖਾਧੀ ਜਾਊਗੀ?
ਹਾਂ ਹਾਂ, ਮਿੱਠਾ ਇਹ। ਮਿੱਠੇ ਦੀ ਜਗ੍ਹਾ ਅਸੀਂ ਇਹ ਵਰਤਦੇ ਹਾਂ, ਚੀਨੀ ਗੁੜ ਨਹੀਂ ਅਸੀਂ ਵਰਤਦੇ, ਅਸੀਂ ਇਹ ਵਰਤਦੇ ਹਾਂ। ਠੀਕ ਹੈ।
ਦੋ ਤਿੰਨ ਚੀਜ਼ਾਂ ਦਾ ਟੇਸਟ ਆ ਰਿਹਾ ਇਹਦੇ 'ਚ।
ਇਹਦੇ ਵਿੱਚ ਤਾਂ ਬਹੁਤ ਆਉਂਦਾ। ਇਹਦੇ ਵਿੱਚ ਤੁਹਾਡੇ ਆ ਦੇਖੋ ਨਾ, ਲਿਸਟ ਬਣੀ ਪਈ ਆ ਇਹਦੀ। ਇਹਦੇ ਵਿੱਚ ਅਸ਼ਵਗੰਧਾ, ਮਜਿਸਟਾ, ਸ਼ਤਾਵਰੀ, ਯਸ਼ਟ ਮਧੂ, ਗੁੜ, ਅਦਰਕ, ਛੋਟੀ ਇਲਾਇਚੀ, ਕਾਲੀ ਮਿਰਚ, ਇੰਨੀਆਂ ਚੀਜ਼ਾਂ ਅਸੀਂ ਇਹਦੇ ਵਿੱਚ ਪਾਈਆਂ ਨੇ। ਮਤਲਬ ਜੇ ਇਹ 240 ਗ੍ਰਾਮ ਆ ਤਾਂ 120 ਗ੍ਰਾਮ ਗੁੜ ਆ, 120 ਗ੍ਰਾਮ ਹਰਬਸ ਨੇ। ਜਦੋਂ ਗੁੜ ਬਣਦਾ, ਅਸੀਂ ਉਹਦੇ ਵਿੱਚ ਉਦਾਂ ਹੀ ਉਹ ਚੀਜ਼ਾਂ ਨੂੰ ਉਬਾਲ ਕੇ ਉਹਦੇ ਵਿੱਚ ਸੁੱਟ ਕੇ ਗੁੜ ਬਣਾਉਂਦੇ ਆ ਇਹਦਾ। ਹੁਣ ਇਹ ਜਿਹੜੀ ਚਾਹ ਪੀਣੀ ਆ, ਇੰਨੀਆਂ ਆਈਟਮਾਂ ਜਿੰਨੀਆਂ ਤੁਹਾਨੂੰ ਮੈਂ ਦੱਸੀਆਂ ਨੇ, ਜੇ ਆਪਾਂ ਕਿਸੇ ਨੂੰ ਕਹੀਏ ਵੀ ਆਹ ਅਸ਼ਵਗੰਧਾ ਦਾ ਕੈਪਸੂਲ ਲੈ ਲਾ, ਇਹਦਾ ਲੈ ਲਾ, ਦੂਜਾ ਲੈ ਲਾ, ਮੇਰਾ ਖਿਆਲ ਆ ਤਿੰਨ ਚਾਰ ਕੈਪਸੂਲ ਬਣ ਜਾਣਗੇ। ਖਾਊਗਾ ਕੋਈ? ਨਹੀਂ ਖਾਂਦਾ ਕੋਈ ਵੀ। ਅਸੀਂ ਉਹਨੂੰ ਆ ਕਹਿੰਦੇ ਵੀ ਆਹ ਡੱਬਾ ਪੀਆ ਕਰ ਚਾਹ ਦਾ, ਚਾਰ ਦੀ ਬਜਾਏ 10 ਵਾਰੀ ਚਾਹ ਪੀ ਲਾ।
ਦੁੱਧ ਵਾਲੀ ਹੋਈ?
ਨਾਰਮਲ ਚਾਹ ਬਣਾਓ, ਮਿੱਠਾ ਇਹ ਪਾ ਲੈਣਾ।
ਪੱਤੀ ਨਾਲ ਪਾਉਣੀ ਹੈ?
ਪੱਤੀ ਪਾਉਣੀ ਆ ਉਹਦੀ ਮਰਜ਼ੀ ਆ। ਕਈ ਦੁੱਧ ਪੀਂਦੇ ਆ, ਉਹਨੂੰ ਕਹਿਣਾ ਦੁੱਧ ਚ ਪਾ ਲਓ, ਪੱਤੀ ਪਾਉਣੀ ਆ ਪੱਤੀ ਚ ਪਾ ਲਓ।
ਇਹਦਾ ਕੋਈ ਨੁਕਸਾਨ ਤਾਂ ਨਹੀਂ?
ਫਾਇਦਾ ਦੱਸਦਾ ਮੈਂ ਨਾ। ਜਿਹੜੇ ਕਹਿੰਦੇ ਆ ਵੀ ਅਸੀਂ ਦੋ ਵਾਰੀ ਪੀਂਦੇ ਹਾਂ, ਅਸੀਂ ਕਹਿੰਦੇ ਤੂੰ 10 ਵਾਰੀ ਪੀ। ਹੁਣ ਜਿਹੜਾ ਬੰਦਾ 10 ਵਾਰੀ ਪੀਊਗਾ, 10 ਚਮਚ ਪੀਊਗਾ। 5 ਚਮਚ ਦਵਾਈ ਦੇ, 5 ਚਮਚ ਗੁੜ ਦੇ ਗਏ ਦਿਨ ਚ। ਜੇ 5 ਚਮਚ ਗਏ ਤਾਂ ਇਹਦਾ ਮਤਲਬ ਘੱਟ ਤੋਂ ਘੱਟ 15 ਕੈਪਸੂਲ ਗਏ ਉਹਦੇ ਅੰਦਰ। ਕੈਪਸੂਲ ਦੇਣਾ ਵੀ ਨਹੀਂ ਤੇ ਦਵਾਈ ਅੰਦਰ ਵੀ ਜਾਣੀ ਆ। ਇਹਦੇ ਕਿੰਨੇ ਫਾਇਦੇ ਹੋ ਗਏ?
ਹਜ਼ਾਰਾਂ ਫਾਇਦੇ।
ਇਸ ਕਰਕੇ ਉਹ ਚਾਹ ਹੀ ਛੱਡ ਜਾਂਦਾ ਬੰਦਾ।
ਬਿਲਕੁਲ, ਜਿਸ ਨੇ ਚਾਹ ਛੱਡਤੀ ਉਹਦਾ ਸਰੀਰ ਰੋਗਾਂ ਤੋਂ ਮੁਕਤ ਹੋ ਜਾਂਦਾ।
ਇੰਨੀਆਂ ਚੀਜ਼ਾਂ ਨਾਲ ਦੇਖੋ ਨਾ, ਕਿੰਨੀਆਂ ਚੀਜ਼ਾਂ ਅੰਦਰ ਚਲੇ ਗਈਆਂ। ਗਲਾ ਸਾਫ਼ ਇਹਨੇ ਕਰ ਦੇਣਾ ਹੈ, ਕਾਲੀ ਮਿਰਚ ਅੰਦਰ ਚੱਲ ਗਈ, ਬਾਏ ਚੱਕ ਦੇਣੀ ਆ, ਅਸ਼ਵਗੰਧਾ ਚੱਲ ਗਈ, ਉਹਨੇ ਤਾਕਤ ਦੇ ਦੇਣੀ ਆ। ਫਿਰ ਫਾਰਮੈਲਿਟੀ ਦੀ ਫਾਰਮੈਲਿਟੀ ਹੋ ਗਈ ਸਾਰਿਆਂ ਦੀ, ਚਾਹ ਪੀ ਲਈ।